ਇਹਨੇ ਕਿਸ ਤਰ੍ਹਾਂ ਕੀ ਕਹਿਣਾ ਚਾਹੁੰਦੇ ਇਸ ਬਾਰੇ?
ਅੱਜ ਲਾਸਟ ਦਿਨ ਹੈਗਾ ਕਾਗਜ਼ ਭਰਨ ਦਾ। ਤਕਰੀਬਨ ਕਾਫੀ ਪਿੰਡਾਂ ਦੇ ਜਿਹੜੇ ਕਾਗਜ਼ ਰਹੇ ਨੇ ਅੱਜ ਭਰ ਰਹੇ ਨੇ। ਅਸੀਂ ਵੀ ਭਸੌੜ ਪਿੰਡ ਤੋਂ ਭਰ ਰਹੇ ਹਾਂ, ਵੱਖ-ਵੱਖ ਪਿੰਡਾਂ ਦੇ ਨੀਮਸੇ ਬਲਾਕ ਤੋਂ ਭਰ ਰਹੇ ਹਾਂ, ਬੱਬਨਪੁਰ ਬਲਾਕ ਦੇ ਭਰ ਰਹੇ ਹਾਂ, ਵੱਖ-ਵੱਖ ਪਿੰਡਾਂ ਦੇ। ਤੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰੂੰਗਾ ਕਿ ਹਰ ਇੱਕ ਨੂੰ ਅਧਿਕਾਰ ਆ ਇਲੈਕਸ਼ਨ ਲੜਨ ਦਾ, ਆਪੋ ਆਪਣੇ ਮੁੱਦਿਆਂ ਤੇ ਆਪਾਂ ਇਲੈਕਸ਼ਨ ਲੜੀਏ ਤੇ ਸਰਕਾਰ ਵੱਲੋਂ ਕਿਸੇ ਨਾਲ ਕੋਈ ਪੱਖਪਾਤ ਨਹੀਂ ਹੋਊਗਾ। ਜਿਹੜਾ ਵੀ ਬੰਦਾ ਕੋਈ ਜਿਹੜੀ ਪਾਰਟੀ ਵੱਲੋਂ ਖੜਾ, ਉਹ ਆਪਣੀ ਪਾਰਟੀ ਦੀਆਂ ਨੀਤੀਆਂ ਦੱਸੇ। ਅਸੀਂ ਆਮ ਆਦਮੀ ਪਾਰਟੀ ਵੱਲੋਂ ਚਾਰ ਸਾਲ ਦੀ ਸਰਕਾਰ ਦੇ ਕੰਮ ਦੱਸ ਕੇ ਵੋਟ ਲਵਾਂਗੇ, ਕਿਉਂਕਿ ਜੋ ਅਸੀਂ ਪੰਜਾਬ ਦੇ ਲੋਕਾਂ ਨਾਲ ਵਾਅਦੇ ਕਰੇ ਸੀ ਉਹਦੇ ਵਿੱਚੋਂ ਤਕਰੀਬਨ ਸਾਰੇ ਜਿੰਨੇ ਵਾਅਦੇ ਸੀ ਪੂਰੇ ਕਰ ਦਿੱਤੇ ਆ।
ਅੱਜ ਜਿਹੜੀ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦਾ ਅਹ, ਨਾਮਜ਼ਦਗੀਆਂ ਦਾ ਆਖਰੀ ਦਿਨ ਹੈ, ਉਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸਾਡੇ ਲੋਕਾਂ ਦੇ ਵਿੱਚ ਉਤਸ਼ਾਹ ਹੈ। ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਨਾਮਜ਼ਦਗੀਆਂ ਹੋ ਰਹੀਆਂ ਨੇ। ਪੰਜਾਬ ਸਰਕਾਰ ਦੇ ਕੀਤੇ ਹੋਏ ਕੰਮਾਂ ਨੂੰ ਦੇਖਦੇ ਹੋਏ ਲੋਕਾਂ 'ਚ ਇੰਨਾ ਉਤਸ਼ਾਹ ਹੈ ਕਿ ਅਸੀਂ ਇੱਕ ਇੱਕ ਵੋਟ ਮਾਨ ਸਾਹਿਬ ਦੇ ਹੱਕ 'ਚ ਪਾਈਏ, ਜਿਹਨੇ ਪੰਜਾਬ ਦੇ ਲਈ ਦੇ ਹੱਕਾਂ ਨਾਲ ਖੜਿਆ ਪੰਜਾਬ ਸਾਡਾ ਮੁੱਖ ਮੰਤਰੀ।
ਜਿਵੇਂ ਤੁਸੀਂ ਪਿੱਛੇ ਦੇਖ ਸਕਦੇ ਹੋ, ਅੱਜ ਲਾਸਟ ਡੇ ਆਫ ਨੋਮੀਨੇਸ਼ਨ ਹੈਗਾ ਤੇ ਅੱਜ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ ਕੈਂ- ਜਿੰਨੇ ਵੀ ਕੈਂਡੀਡੇਟਸ ਨੇ ਅਲੱਗ-ਅਲੱਗ ਪਾਰਟੀਆਂ ਤੋਂ ਬੜੇ ਹੀ ਪੀਸਫੁਲ ਤਰੀਕੇ ਨਾਲ, ਜਿਵੇਂ ਵੀ ਐਸਡੀਐਮ ਆਫਿਸ ਵੱਲੋਂ ਮਰਿਆਦਾ ਤੈਅ ਕੀਤੀ ਗਈ ਉਸੇ ਮੁਤਾਬਕ ਆਪਦਾ ਆਪਦੇ ਪੇਪਰ ਡਾਕੂਮੈਂਟੇਸ਼ਨ ਸਬਮਿਟ ਕਰ ਰਹੇ ਨੇ ਐਸਡੀਐਮ ਸਾਹਿਬ ਨੂੰ ਤੇ ਬਹੁਤ ਹੀ ਪੀਸਫੁਲੀ ਚੱਲ ਰਿਹਾ।
ਪੁਲਿਸ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ ਜੀ?
ਜਿੱਥੇ ਵੀ ਐਂਟਰੀਜ਼ ਹੈਗੀਆਂ ਇਹ ਗੇਟ ਤੇ, ਜਿਵੇਂ ਕਿ ਐਸਡੀਐਮ ਸਾਹਿਬ ਨੇ ਇੱਥੇ ਦੱਸਿਆ ਕਿ ਹਰ ਕੈਂਡੀਡੇਟ ਦੇ ਨਾਲ ਦੋ ਬੰਦੇ ਸਿਰਫ ਅੰਦਰ ਐਂਟਰ ਕਰ ਸਕਦੇ ਨੇ ਤੇ ਉਸੇ ਮੁਤਾਬਕ ਅਸੀਂ ਆਪਣੀ ਫੋਰਸ ਨੂੰ ਐਸਡੀਐਮ ਸਾਹਿਬ ਦੇ ਆਫਿਸ ਦੇ ਬਾਹਰ, ਮੈਜਿਸਟਰੀਅਲ ਆਫਿਸ ਦੇ ਬਾਹਰ ਤੇ ਮੇਨ ਗੇਟ ਤੇ ਸਾਡੀ ਏਆਰਪੀ ਟੀਮਸ ਲੱਗੀਆਂ ਹੋਈਆਂ ਨੇ ਤੇ ਬਿਲਕੁਲ ਬੜੇ ਪੀਸਫੁਲ ਤਰੀਕੇ ਨਾਲ ਕੈਂਡੀਡੇਟਸ ਆ ਰਹੇ ਨੇ ਤੇ ਡਾਕੂਮੈਂਟੇਸ਼ਨ ਚੱਲ ਰਹੀ।
ਲੋਕਾਂ ਨੂੰ ਕੀ ਸੰਦੇਸ਼ ਦਵੋਗੇ, ਕੀ ਅਪੀਲ ਕਰੋਗੇ?
ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੂੰਗਾ ਕਿ ਬੜੇ ਪੀਸਫੁਲ ਤਰੀਕੇ ਨਾਲ ਮਰਿਆਦਾ ਦੇ ਵਿੱਚ ਰਹਿ ਕੇ ਤੁਸੀਂ ਆਪਦੇ ਕੈਂਡੀਡੇਟਸ ਸਾਰੇ ਆਪਣੀ ਡਾਕੂਮੈਂਟੇਸ਼ਨ ਭਰਨ। ਸਾਡੇ ਲਈ ਸਭ ਬਰਾਬਰ ਨੇ, ਹਰ ਪਾਰਟੀ ਦੇ ਹਰ ਨੁਮਾਇੰਦੇ ਸਾਡੇ ਲਈ ਬਰਾਬਰ ਨੇ ਤੇ ਬਹੁਤ ਹੀ ਤਰੀਕੇ ਨਾਲ ਤੇ ਕਾਨੂੰਨ ਦੀ ਮਰਿਆਦਾ 'ਚ ਰਹਿ ਕੇ ਆਪਣੀ ਨੋਮੀਨੇਸ਼ਨਾਂ ਭਰਨ।
ਇਹਨੇ ਕਿਸ ਤਰ੍ਹਾਂ ਕੀ ਕਹਿਣਾ ਚਾਹੁੰਦੇ ਇਸ ਬਾਰੇ?
ਅੱਜ ਲਾਸਟ ਦਿਨ ਹੈਗਾ ਕਾਗਜ਼ ਭਰਨ ਦਾ। ਤਕਰੀਬਨ ਕਾਫੀ ਪਿੰਡਾਂ ਦੇ ਜਿਹੜੇ ਕਾਗਜ਼ ਰਹੇ ਨੇ ਅੱਜ ਭਰ ਰਹੇ ਨੇ। ਅਸੀਂ ਵੀ ਭਸੌੜ ਪਿੰਡ ਤੋਂ ਭਰ ਰਹੇ ਹਾਂ, ਵੱਖ-ਵੱਖ ਪਿੰਡਾਂ ਦੇ ਨੀਮਸੇ ਬਲਾਕ ਤੋਂ ਭਰ ਰਹੇ ਹਾਂ, ਬੱਬਨਪੁਰ ਬਲਾਕ ਦੇ ਭਰ ਰਹੇ ਹਾਂ, ਵੱਖ-ਵੱਖ ਪਿੰਡਾਂ ਦੇ। ਤੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰੂੰਗਾ ਕਿ ਹਰ ਇੱਕ ਨੂੰ ਅਧਿਕਾਰ ਆ ਇਲੈਕਸ਼ਨ ਲੜਨ ਦਾ, ਆਪੋ ਆਪਣੇ ਮੁੱਦਿਆਂ ਤੇ ਆਪਾਂ ਇਲੈਕਸ਼ਨ ਲੜੀਏ ਤੇ ਸਰਕਾਰ ਵੱਲੋਂ ਕਿਸੇ ਨਾਲ ਕੋਈ ਪੱਖਪਾਤ ਨਹੀਂ ਹੋਊਗਾ। ਜਿਹੜਾ ਵੀ ਬੰਦਾ ਕੋਈ ਜਿਹੜੀ ਪਾਰਟੀ ਵੱਲੋਂ ਖੜਾ, ਉਹ ਆਪਣੀ ਪਾਰਟੀ ਦੀਆਂ ਨੀਤੀਆਂ ਦੱਸੇ। ਅਸੀਂ ਆਮ ਆਦਮੀ ਪਾਰਟੀ ਵੱਲੋਂ ਚਾਰ ਸਾਲ ਦੀ ਸਰਕਾਰ ਦੇ ਕੰਮ ਦੱਸ ਕੇ ਵੋਟ ਲਵਾਂਗੇ, ਕਿਉਂਕਿ ਜੋ ਅਸੀਂ ਪੰਜਾਬ ਦੇ ਲੋਕਾਂ ਨਾਲ ਵਾਅਦੇ ਕਰੇ ਸੀ ਉਹਦੇ ਵਿੱਚੋਂ ਤਕਰੀਬਨ ਸਾਰੇ ਜਿੰਨੇ ਵਾਅਦੇ ਸੀ ਪੂਰੇ ਕਰ ਦਿੱਤੇ ਆ।
ਅੱਜ ਜਿਹੜੀ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦਾ ਅਹ, ਨਾਮਜ਼ਦਗੀਆਂ ਦਾ ਆਖਰੀ ਦਿਨ ਹੈ, ਉਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸਾਡੇ ਲੋਕਾਂ ਦੇ ਵਿੱਚ ਉਤਸ਼ਾਹ ਹੈ। ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਨਾਮਜ਼ਦਗੀਆਂ ਹੋ ਰਹੀਆਂ ਨੇ। ਪੰਜਾਬ ਸਰਕਾਰ ਦੇ ਕੀਤੇ ਹੋਏ ਕੰਮਾਂ ਨੂੰ ਦੇਖਦੇ ਹੋਏ ਲੋਕਾਂ 'ਚ ਇੰਨਾ ਉਤਸ਼ਾਹ ਹੈ ਕਿ ਅਸੀਂ ਇੱਕ ਇੱਕ ਵੋਟ ਮਾਨ ਸਾਹਿਬ ਦੇ ਹੱਕ 'ਚ ਪਾਈਏ, ਜਿਹਨੇ ਪੰਜਾਬ ਦੇ ਲਈ ਦੇ ਹੱਕਾਂ ਨਾਲ ਖੜਿਆ ਪੰਜਾਬ ਸਾਡਾ ਮੁੱਖ ਮੰਤਰੀ।
ਜਿਵੇਂ ਤੁਸੀਂ ਪਿੱਛੇ ਦੇਖ ਸਕਦੇ ਹੋ, ਅੱਜ ਲਾਸਟ ਡੇ ਆਫ ਨੋਮੀਨੇਸ਼ਨ ਹੈਗਾ ਤੇ ਅੱਜ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ ਕੈਂ- ਜਿੰਨੇ ਵੀ ਕੈਂਡੀਡੇਟਸ ਨੇ ਅਲੱਗ-ਅਲੱਗ ਪਾਰਟੀਆਂ ਤੋਂ ਬੜੇ ਹੀ ਪੀਸਫੁਲ ਤਰੀਕੇ ਨਾਲ, ਜਿਵੇਂ ਵੀ ਐਸਡੀਐਮ ਆਫਿਸ ਵੱਲੋਂ ਮਰਿਆਦਾ ਤੈਅ ਕੀਤੀ ਗਈ, ਉਸੇ ਮੁਤਾਬਕ ਆਪਦੇ ਆਪਦੇ ਪੇਪਰ ਡਾਕੂਮੈਂਟੇਸ਼ਨ ਸਬਮਿਟ ਕਰ ਰਹੇ ਨੇ ਐਸਡੀਐਮ ਸਾਹਿਬ ਨੇ ਤੇ ਬਹੁਤ ਹੀ ਪੀਸਫੁਲੀ ਚੱਲ ਰਿਹਾ।
ਪੁਲਿਸ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ ਜੀ?
ਜਿੱਥੇ ਵੀ ਐਂਟਰੀਜ਼ ਹੈਗੀਆਂ ਇਹ ਗੇਟ ਤੇ, ਜਿਵੇਂ ਕਿ ਐਸਡੀਐਮ ਸਾਹਿਬ ਨੇ ਇੱਥੇ ਦੱਸਿਆ ਕਿ ਹਰ ਕੈਂਡੀਡੇਟ ਦੇ ਨਾਲ ਦੋ ਬੰਦੇ ਸਿਰਫ ਅੰਦਰ ਐਂਟਰ ਕਰ ਸਕਦੇ ਨੇ ਤੇ ਉਸੇ ਮੁਤਾਬਕ ਅਸੀਂ ਆਪਦੀ ਫੋਰਸ ਨੂੰ ਐਸਡੀਐਮ ਸਾਹਿਬ ਦੇ ਆਫਿਸ ਦੇ ਬਾਹਰ, ਮੈਜਿਸਟਰੀਅਲ ਆਫਿਸ ਦੇ ਬਾਹਰ ਤੇ ਮੇਨ ਗੇਟ ਤੇ ਸਾਡੀ ਏਆਰਪੀ ਟੀਮਸ ਲੱਗੀਆਂ ਹੋਈਆਂ ਨੇ ਤੇ ਬਿਲਕੁਲ ਬੜੇ ਪੀਸਫੁਲ ਤਰੀਕੇ ਨਾਲ ਕੈਂਡੀਡੇਟਸ ਆ ਰਹੇ ਨੇ ਤੇ ਡਾਕੂਮੈਂਟੇਸ਼ਨ ਚੱਲ ਰਹੀ।
ਲੋਕਾਂ ਨੂੰ ਕੀ ਸੰਦੇਸ਼ ਦਵੋਗੇ, ਕੀ ਅਪੀਲ ਕਰੋਗੇ?
ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੂੰਗਾ ਕਿ ਬੜੇ ਪੀਸਫੁਲ ਤਰੀਕੇ ਨਾਲ ਮਰਿਆਦਾ ਦੇ ਵਿੱਚ ਰਹਿ ਕੇ ਤੁਸੀਂ ਆਪਦੇ ਕੈਂਡੀਡੇਟਸ ਸਾਰੇ ਆਪਦੀ ਡਾਕੂਮੈਂਟੇਸ਼ਨ ਭਰਨ। ਸਾਡੇ ਲਈ ਸਰ ਬਰਾਬਰ ਨੇ, ਹਰ ਪਾਰਟੀ ਦੇ ਹਰ ਨੁਮਾਇੰਦੇ ਸਾਡੇ ਲਈ ਬਰਾਬਰ ਨੇ ਤੇ ਬਹੁਤ ਹੀ ਤਰੀਕੇ ਨਾਲ ਤੇ ਕਾਨੂੰਨ ਦੀ ਮਰਿਆਦਾ 'ਚ ਰਹਿ ਕੇ ਆਪਣੀ ਨੋਮੀਨੇਸ਼ਨਾਂ ਭਰ।
ਇਹਨੇ ਕਿਸ ਤਰ੍ਹਾਂ ਕੀ ਕਹਿਣਾ ਚਾਹੁੰਦੇ ਇਸ ਬਾਰੇ?
ਅੱਜ ਲਾਸਟ ਦਿਨ ਆਗਾ ਕਾਗਜ਼ ਭਰਨ ਦਾ। ਤਕਰੀਬਨ ਕਾਫੀ ਪਿੰਡਾਂ ਦੇ ਜਿਹੜੇ ਕਾਗਜ਼ ਰਹੇ ਨੇ ਅੱਜ ਭਰ ਰਹੇ ਨੇ। ਅਸੀਂ ਵੀ ਭਸੌੜ ਪਿੰਡ ਤੋਂ ਭਰ ਰਹੇ ਹਾਂ, ਵੱਖ-ਵੱਖ ਪਿੰਡਾਂ ਦੇ ਮੀਮਸੇ ਬਲਾਕ ਤੋਂ ਭਰ ਰਹੇ ਹਾਂ, ਬੱਬਨਪੁਰ ਬਲਾਕ ਦੇ ਭਰ ਰਹੇ ਹਾਂ, ਵੱਖ-ਵੱਖ ਪਿੰਡਾਂ ਦੇ। ਤੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰੂੰਗਾ ਕਿ ਹਰ ਇੱਕ ਨੂੰ ਅਧਿਕਾਰ ਆ ਇਲੈਕਸ਼ਨ ਲੜਨ ਦਾ, ਆਪੋ ਆਪਣੇ ਮੁੱਦਿਆਂ ਤੇ ਆਪਾਂ ਇਲੈਕਸ਼ਨ ਲੜੀਏ ਤੇ ਸਰਕਾਰ ਵੱਲੋਂ ਕਿਸੇ ਨਾਲ ਕੋਈ ਪੱਖਪਾਤ ਨਹੀਂ ਹੋਊਗਾ। ਜਿਹੜਾ ਵੀ ਬੰਦਾ ਕੋਈ ਜਿਹੜੀ ਪਾਰਟੀ ਵੱਲੋਂ ਖੜਾ, ਉਹ ਆਪਣੀ ਪਾਰਟੀ ਦੀਆਂ ਨੀਤੀਆਂ ਦੱਸੇ। ਅਸੀਂ ਆਮ ਆਦਮੀ ਪਾਰਟੀ ਵੱਲੋਂ ਚਾਰ ਸਾਲ ਦੀ ਸਰਕਾਰ ਦੇ ਕੰਮ ਦੱਸ ਕੇ ਵੋਟ ਲਵਾਂਗੇ, ਕਿਉਂਕਿ ਜੋ ਅਸੀਂ ਪੰਜਾਬ ਦੇ ਲੋਕਾਂ ਨਾਲ ਵਾਅਦੇ ਕਰੇ ਸੀ ਉਹਦੇ ਵਿੱਚੋਂ ਤਕਰੀਬਨ ਸਾਰੇ ਜਿੰਨੇ ਵਾਅਦੇ ਸੀ ਪੂਰੇ ਕਰ ਦਿੱਤੇ ਆ।
ਅੱਜ ਜਿਹੜੀ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦਾ ਅਹ, ਨਾਮਜ਼ਦਗੀਆਂ ਦਾ ਆਖਰੀ ਦਿਨ ਹੈ, ਉਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸਾਡੇ ਲੋਕਾਂ ਦੇ ਵਿੱਚ ਉਤਸ਼ਾਹ ਹੈ। ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਨਾਮਜ਼ਦਗੀਆਂ ਹੋ ਰਹੀਆਂ ਨੇ। ਪੰਜਾਬ ਸਰਕਾਰ ਦੇ ਕੀਤੇ ਹੋਏ ਕੰਮਾਂ ਨੂੰ ਦੇਖਦੇ ਹੋਏ ਲੋਕਾਂ 'ਚ ਇੰਨਾ ਉਤਸ਼ਾਹ ਹੈ ਕਿ ਅਸੀਂ ਇੱਕ ਇੱਕ ਵੋਟ ਮਾਨ ਸਾਹਿਬ ਦੇ ਹੱਕ 'ਚ ਪਾਈਏ, ਜਿਹਨੇ ਪੰਜਾਬ ਦੇ ਲਈ ਦੇ ਹੱਕਾਂ ਨਾਲ ਖੜਿਆ ਪੰਜਾਬ ਸਾਡਾ ਮੁੱਖ ਮੰਤਰੀ।
ਜਿਵੇਂ ਤੁਸੀਂ ਪਿੱਛੇ ਦੇਖ ਸਕਦੇ ਹੋ, ਅੱਜ ਲਾਸਟ ਡੇ ਆਫ ਨੋਮੀਨੇਸ਼ਨ ਹੈਗਾ ਤੇ ਅੱਜ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ ਕੈਂ- ਜਿੰਨੇ ਵੀ ਕੈਂਡੀਡੇਟਸ ਨੇ ਅਲੱਗ-ਅਲੱਗ ਪਾਰਟੀਆਂ ਤੋਂ ਬੜੇ ਹੀ ਪੀਸਫੁਲ ਤਰੀਕੇ ਨਾਲ, ਜਿਵੇਂ ਵੀ ਐਸਡੀਐਮ ਆਫਿਸ ਵੱਲੋਂ ਮਰਿਆਦਾ ਤੈਅ ਕੀਤੀ ਗਈ, ਉਸੇ ਮੁਤਾਬਕ ਆਪਦੇ ਆਪਦੇ ਪੇਪਰ ਡਾਕੂਮੈਂਟੇਸ਼ਨ ਸਬਮਿਟ ਕਰ ਰਹੇ ਨੇ ਐਸਡੀਐਮ ਸਾਹਿਬ ਨੇ ਤੇ ਬਹੁਤ ਹੀ ਪੀਸਫੁਲੀ ਚੱਲ ਰਿਹਾ।
ਪੁਲਿਸ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ ਜੀ?
ਜਿੱਥੇ ਵੀ ਐਂਟਰੀਜ਼ ਹੈਗੀਆਂ ਇਹ ਗੇਟ ਤੇ, ਜਿਵੇਂ ਕਿ ਐਸਡੀਐਮ ਸਾਹਿਬ ਨੇ ਇੱਥੇ ਦੱਸਿਆ ਕਿ ਹਰ ਕੈਂਡੀਡੇਟ ਦੇ ਨਾਲ ਦੋ ਬੰਦੇ ਸਿਰਫ ਅੰਦਰ ਐਂਟਰ ਕਰ ਸਕਦੇ ਨੇ ਤੇ ਉਸੇ ਮੁਤਾਬਕ ਅਸੀਂ ਆਪਦੀ ਫੋਰਸ ਨੂੰ ਐਸਡੀਐਮ ਸਾਹਿਬ ਦੇ ਆਫਿਸ ਦੇ ਬਾਹਰ, ਮੈਜਿਸਟਰੀਅਲ ਆਫਿਸ ਦੇ ਬਾਹਰ ਤੇ ਮੇਨ ਗੇਟ ਤੇ ਸਾਡੀ ਏਆਰਪੀ ਟੀਮਸ ਲੱਗੀਆਂ ਹੋਈਆਂ ਨੇ ਤੇ ਬਿਲਕੁਲ ਬੜੇ ਪੀਸਫੁਲ ਤਰੀਕੇ ਨਾਲ ਕੈਂਡੀਡੇਟਸ ਆ ਰਹੇ ਨੇ ਤੇ ਡਾਕੂਮੈਂਟੇਸ਼ਨ ਚੱਲ ਰਹੀ।
ਲੋਕਾਂ ਨੂੰ ਕੀ ਸੰਦੇਸ਼ ਦਵੋਗੇ, ਕੀ ਅਪੀਲ ਕਰੋਗੇ?
ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੂੰਗਾ ਕਿ ਬੜੇ ਪੀਸਫੁਲ ਤਰੀਕੇ ਨਾਲ ਮਰਿਆਦਾ ਦੇ ਵਿੱਚ ਰਹਿ ਕੇ ਤੁਸੀਂ ਆਪਦੇ ਕੈਂਡੀਡੇਟਸ ਸਾਰੇ ਆਪਦੀ ਡਾਕੂਮੈਂਟੇਸ਼ਨ ਭਰਨ। ਸਾਡੇ ਲਈ ਸਰ ਬਰਾਬਰ ਨੇ, ਹਰ ਪਾਰਟੀ ਦੇ ਹਰ ਨੁਮਾਇੰਦੇ ਸਾਡੇ ਲਈ ਬਰਾਬਰ ਨੇ ਤੇ ਬਹੁਤ ਹੀ ਤਰੀਕੇ ਨਾਲ ਤੇ ਕਾਨੂੰਨ ਦੀ ਮਰਿਆਦਾ 'ਚ ਰਹਿ ਕੇ ਆਪਣੀ ਨੋਮੀਨੇਸ਼ਨਾਂ ਭਰ।
ਇਹਨੇ ਕਿਸ ਤਰ੍ਹਾਂ ਕੀ ਕਹਿਣਾ ਚਾਹੁੰਦੇ ਇਸ ਬਾਰੇ?
ਅੱਜ ਲਾਸਟ ਦਿਨ ਆਗਾ ਕਾਗਜ਼ ਭਰਨ ਦਾ। ਤਕਰੀਬਨ ਕਾਫੀ ਪਿੰਡਾਂ ਦੇ ਜਿਹੜੇ ਕਾਗਜ਼ ਰਹੇ ਨੇ ਅੱਜ ਭਰ ਰਹੇ ਨੇ। ਅਸੀਂ ਵੀ ਭਸੌੜ ਪਿੰਡ ਤੋਂ ਭਰ ਰਹੇ ਹਾਂ, ਵੱਖ-ਵੱਖ ਪਿੰਡਾਂ ਦੇ ਮੀਮਸੇ ਬਲਾਕ ਤੋਂ ਭਰ ਰਹੇ ਹਾਂ, ਬੱਬਨਪੁਰ ਬਲਾਕ ਦੇ ਭਰ ਰਹੇ ਹਾਂ, ਵੱਖ-ਵੱਖ ਪਿੰਡਾਂ ਦੇ। ਤੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰੂੰਗਾ ਕਿ ਹਰ ਇੱਕ ਨੂੰ ਅਧਿਕਾਰ ਆ ਇਲੈਕਸ਼ਨ ਲੜਨ ਦਾ, ਆਪੋ ਆਪਣੇ ਮੁੱਦਿਆਂ ਤੇ ਆਪਾਂ ਇਲੈਕਸ਼ਨ ਲੜੀਏ ਤੇ ਸਰਕਾਰ ਵੱਲੋਂ ਕਿਸੇ ਨਾਲ ਕੋਈ ਪੱਖਪਾਤ ਨਹੀਂ ਹੋਊਗਾ। ਜਿਹੜਾ ਵੀ ਬੰਦਾ ਕੋਈ ਜਿਹੜੀ ਪਾਰਟੀ ਵੱਲੋਂ ਖੜਾ, ਉਹ ਆਪਣੀ ਪਾਰਟੀ ਦੀਆਂ ਨੀਤੀਆਂ ਦੱਸੇ। ਅਸੀਂ ਆਮ ਆਦਮੀ ਪਾਰਟੀ ਵੱਲੋਂ ਚਾਰ ਸਾਲ ਦੀ ਸਰਕਾਰ ਦੇ ਕੰਮ ਦੱਸ ਕੇ ਵੋਟ ਲਵਾਂਗੇ, ਕਿਉਂਕਿ ਜੋ ਅਸੀਂ ਪੰਜਾਬ ਦੇ ਲੋਕਾਂ ਨਾਲ ਵਾਅਦੇ ਕਰੇ ਸੀ ਉਹਦੇ ਵਿੱਚੋਂ ਤਕਰੀਬਨ ਸਾਰੇ ਜਿੰਨੇ ਵਾਅਦੇ ਸੀ ਪੂਰੇ ਕਰ ਦਿੱਤੇ ਆ।
ਅੱਜ ਜਿਹੜੀ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦਾ ਅਹ, ਨਾਮਜ਼ਦਗੀਆਂ ਦਾ ਆਖਰੀ ਦਿਨ ਹੈ, ਉਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸਾਡੇ ਲੋਕਾਂ ਦੇ ਵਿੱਚ ਉਤਸ਼ਾਹ ਹੈ। ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਨਾਮਜ਼ਦਗੀਆਂ ਹੋ ਰਹੀਆਂ ਨੇ। ਪੰਜਾਬ ਸਰਕਾਰ ਦੇ ਕੀਤੇ ਹੋਏ ਕੰਮਾਂ ਨੂੰ ਦੇਖਦੇ ਹੋਏ ਲੋਕਾਂ 'ਚ ਇੰਨਾ ਉਤਸ਼ਾਹ ਹੈ ਕਿ ਅਸੀਂ ਇੱਕ ਇੱਕ ਵੋਟ ਮਾਨ ਸਾਹਿਬ ਦੇ ਹੱਕ 'ਚ ਪਾਈਏ, ਜਿਹਨੇ ਪੰਜਾਬ ਦੇ ਲਈ ਦੇ ਹੱਕਾਂ ਨਾਲ ਖੜਿਆ ਪੰਜਾਬ ਸਾਡਾ ਮੁੱਖ ਮੰਤਰੀ।
ਜਿਵੇਂ ਤੁਸੀਂ ਪਿੱਛੇ ਦੇਖ ਸਕਦੇ ਹੋ, ਅੱਜ ਲਾਸਟ ਡੇ ਆਫ ਨੋਮੀਨੇਸ਼ਨ ਹੈਗਾ ਤੇ ਅੱਜ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ ਕੈਂ- ਜਿੰਨੇ ਵੀ ਕੈਂਡੀਡੇਟਸ ਨੇ ਅਲੱਗ-ਅਲੱਗ ਪਾਰਟੀਆਂ ਤੋਂ ਬੜੇ ਹੀ ਪੀਸਫੁਲ ਤਰੀਕੇ ਨਾਲ, ਜਿਵੇਂ ਵੀ ਐਸਡੀਐਮ ਆਫਿਸ ਵੱਲੋਂ ਮਰਿਆਦਾ ਤੈਅ ਕੀਤੀ ਗਈ, ਉਸੇ ਮੁਤਾਬਕ ਆਪਦਾ ਆਪਦੇ ਪੇਪਰ ਡਾਕੂਮੈਂਟੇਸ਼ਨ ਸਬਮਿਟ ਕਰ ਰਹੇ ਨੇ ਐਸਡੀਐਮ ਸਾਹਿਬ ਨੂੰ ਤੇ ਬਹੁਤ ਹੀ ਪੀਸਫੁਲੀ ਚੱਲ ਰਿਹਾ।
ਪੁਲਿਸ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ?
ਜਿੱਥੇ ਵੀ ਐਂਟਰੀਜ਼ ਹੈਗੀਆਂ ਇਹ ਗੇਟ ਤੇ, ਜਿਵੇਂ ਕਿ ਐਸਡੀਐਮ ਸਾਹਿਬ ਨੇ ਇੱਥੇ ਦੱਸਿਆ ਕਿ ਹਰ ਕੈਂਡੀਡੇਟ ਦੇ ਨਾਲ ਦੋ ਬੰਦੇ ਸਿਰਫ ਅੰਦਰ ਐਂਟਰ ਕਰ ਸਕਦੇ ਨੇ ਤੇ ਉਸੇ ਮੁਤਾਬਕ ਅਸੀਂ ਆਪਦੀ ਫੋਰਸ ਨੂੰ ਐਸਡੀਐਮ ਸਾਹਿਬ ਦੇ ਆਫਿਸ ਦੇ ਬਾਹਰ, ਮੈਜਿਸਟਰੀਅਲ ਆਫਿਸ ਦੇ ਬਾਹਰ ਤੇ ਮੇਨ ਗੇਟ ਤੇ ਸਾਡੀ ਏਆਰਪੀ ਟੀਮਸ ਲੱਗੀਆਂ ਹੋਈਆਂ ਨੇ ਤੇ ਬਿਲਕੁਲ ਬੜੇ ਪੀਸਫੁਲ ਤਰੀਕੇ ਨਾਲ ਕੈਂਡੀਡੇਟਸ ਆ ਰਹੇ ਨੇ ਤੇ ਡਾਕੂਮੈਂਟੇਸ਼ਨ ਚੱਲ ਰਹੀ।
ਲੋਕਾਂ ਨੂੰ ਕੀ ਸੰਦੇਸ਼ ਦਵੋਗੇ, ਕੀ ਅਪੀਲ ਕਰੋਗੇ?
ਮੈਂ ਤੁਹਾਡੇ ਮਾਧਿਅਮ ਨਾਲ ਇਹੀ ਦੱਸਣਾ ਚਾਹੂੰਗਾ ਕਿ ਬੜੇ ਪੀਸਫੁਲ ਤਰੀਕੇ ਨਾਲ ਮਰਿਆਦਾ ਦੇ ਵਿੱਚ ਰਹਿ ਕੇ ਤੁਸੀਂ ਆਪਦੇ ਕੈਂਡੀਡੇਟਸ ਸਾਰੇ ਆਪਣੀ ਡਾਕੂਮੈਂਟੇਸ਼ਨ ਭਰਨ। ਸਾਡੇ ਲਈ ਸਰ ਬਰਾਬਰ ਨੇ, ਹਰ ਪਾਰਟੀ ਦੇ ਹਰ ਨੁਮਾਇੰਦੇ ਸਾਡੇ ਲਈ ਬਰਾਬਰ ਨੇ ਤੇ ਬਹੁਤ ਹੀ ਤਰੀਕੇ ਨਾਲ ਤੇ ਕਾਨੂੰਨ ਦੀ ਮਰਿਆਦਾ 'ਚ ਰਹਿ ਕੇ ਆਪਣੀ ਨੋਮੀਨੇਸ਼ਨਾਂ ਭਰਨ।